ਲੈ ਇੰਨੀ ਕਿਤੇ ਦੇਖੀ ਕਿਹੜੀ ਤੱਕੀ ਰਹਿਣੀ ਇੱਥੇ, ਕੁਛ ਵੀ ਨਹੀਂ। ਵੈਸੇ ਤਾਂ
ਥੋੜੇ ਬੀਜ ਵੀ ਜ਼ਿਆਦਾ।
ਅੱਗੇ ਆ ਦੁੱਧ ਪਿਲਾਉਣ ਲੱਗੇ।
ਹਾਂ, ਦੁੱਧ ਉਹ ਹੈ ਮਿਲਕ ਸ਼ੇਕ।
ਭਾਈ ਇੱਕ ਗੱਲ ਆ ਯਾਰ, ਮਨ ਨਹੀਂ ਖੜਦਾ ਬੀਜ ਨੂੰ, ਹੈ ਘੱਟ ਦਾ ਫਾਇਦਾ ਹੀ ਹੈ।
ਰਾਤਾਂ ਮੈਂ ਕਹਿੰਦਾ ਵੀ ਜੱਗੇ ਇਹਨੂੰ ਦੁਬਾਰਾ ਬੀਜ ਦੇ।
ਜੱਗੇ ਸਰੋਂ ਦਾ ਕਿੰਨਾ ਬੀਜ ਹੈ?
ਸਰੋਂ 400 ਗ੍ਰਾਮ, ਕਣਕ ਦਾ 8 ਕਿਲੋ।
ਆ ਪਤਾ ਨਹੀਂ ਬਾਈ ਕਿਹੜੇ ਤਰੀਕੇ ਕੇ ਸਪਰੇਅ ਕਰਦਾ ਇਹ, ਆਪਣੇ ਉੱਪਰ ਨੂੰ ਵੀ ਕਮਾ ਲਿਆ।
ਉਹ turbo ਲੱਗ ਗਈ, turbo.
ਪੰਪੇ ਬਹੁਤ ਆਵਾਜ਼ ਕਰਨ ਲੱਗ ਗਿਆ। ਹੌਲੀ ਵਾਲਾ ਕੰਮ ਹੈ ਇਹ ਆ, 4x4 ਦੀ ਆ ਮੌਜ ਆ ਬਾਈ, ਵੀ ਫਸਣੇ ਵਾਲਾ ਕੰਮ ਨਹੀਂ ਹੈਗਾ। ਲਓ ਜੀ ਬਾਈ, ਨਵਾਂ ਬੀਜ ਸਰੋਂ ਦਾ ਕਰੋ ਚੈੱਕ, ਗੁੱਛਾ ਟਾਈਪ ਵੱਲ ਹੈ ਬਾਈ, ਦੇਖੋ ਕਿਹੜੇ ਹਿਸਾਬ ਨਾਲ ਸਰੋਂ ਲੱਗੀ ਹੈ। ਛਬੀਲ ਮਿਲ ਗਈ।
ਵੀਲੇ ਹੱਥ ਲੱਗ ਗਿਆ ਜੀ।
ਜੱਗਾ ਕਹਿੰਦਾ ਛਬੀਲ ਹੱਥ ਲੱਗ ਗਿਆ ਅੱਜ, ਆਪਣੇ ਆਪੇ ਪਾ ਲੈਣਾ।
ਬਾਈ ਪੈਸੇ ਪੂਏ ਲੈਣੇ ਨਾ ਹੱਥ ਪਾਇਆ।
ਪੈਸੇ ਦਿੰਦੇ ਨੇ ਆਪਾਂ, ਊਂ ਵੀ ਦੇਖ ਲਈ ਕਿਤੇ ਉਛਲੇ ਨਾ ਜਾਵੇ।
ਹਾਂ, ਨਹੀਂ ਨਹੀਂ,
ਤੇਲ ਬਾਈ ਆਪੇ ਪਾਇਆ ਮੁੰਡੇ ਨੇ ਅੱਜ।
ਮੈਂ ਕੱਟ ਦੇਣਾ। ਹੋ ਗਈ ਬਸ। ਆ ਮੀਟਰ ਜਾਂ ਲੈ ਜਾਣਾ ਜੀ।
5100 ਦਾ ਪੈ ਗਿਆ। ਭਰ ਗਈਆਂ
ਹਾਂ, ਭਰ ਗਿਆ ਜੀ, ਭਰ ਗਿਆ।
51 ਲੀਟਰ।
52।
ਜੱਗਾ ਕਹਿੰਦਾ ਗੱਡੀ ਕੱਢਣੀ ਹੈ, ਇੱਕ ਆਫਰ ਜੀ ਚੱਲਦੀ ਇਹਦੇ ਮਾਤੇ, ਉਹ ਸਾਹਮਣੇ ਵਾਲੀ ਸਕੀਮ 'ਚ।
ਕਿੰਨੇ ਤੇਲ ਪਰ ਹੈ ਗੱਡੀ?
ਗੱਡੀ ਦਾ 5 ਲੱਖ ਦਾ ਤੇਲ ਪਾਓ, ਗੱਡੀ ਲੈ ਜਾਓ ਕਹਿੰਦੇ। ਆਹ ਸਕੀਮ ਚੱਲਦੀ ਬਾਈ ਜਿਹੜੀ ਤੇਲ ਪਰ ਹੈ, ਇਹਦੀ ਗੱਲ ਕਰੇ ਕਰਦੇ ਵੀ ਗੱਡੀ ਨਿਕਲਣੀ ਆ। ਟੋਟਲ ਬਾਈ 162 ਨਾਮ ਹੈ। ਲਓ ਜੀ ਬਾਈ, ਆਰਗੈਨਿਕ ਕਣਕ ਕਰਨੀ ਗੇੜਾ ਮਾਰਨ ਆਏ ਆ, ਪਰ ਹੁਣ ਤਾਂ ਖੇਤ ਭਰ ਗਿਆ। ਅੰਕਲ ਬਰਕਤ ਜੀ ਨਹੀਂ ਹੈਗੀ ਉਕਣ, ਉੱਪਰ ਬੱਲਾ ਆਏ ਨਿਕਲੀਆਂ ਬੈ ਡੂਸੀਆਂ ਜਿਹੀਆਂ, ਕਿਆ ਗੱਲ ਹੈ?
ਹਾਂਜੀ, ਬਾਲ ਤਾਂ ਨਿਕਲੇ ਨੀ ਕੋਈ ਅਜੇ।
ਆਹ ਕਿਆ ਏ?
ਕਿਹੜੀ ਇਹਦਾ ਕਰੋ ਰਲਮਾ ਬੀਜ ਹੈ ਜੀ।
ਰਲਮਾ ਬੀਜ।
ਇਹ ਪਾਣੀ ਉਰੋਂ ਹੀ ਚੱਕ ਲਿਆ ਮੈਂ।
ਨਹੀਂ ਪਾਣੀ ਉੱਥੇ ਲੈ ਆਣਾ ਆਪਾਂ ਨੇ।
ਹਾਂ, ਉਹ ਨਹੀਂ ਯਾਰ, ਆਦੇ ਤਾਂ ਉਰੀ ਦਵਾਈ ਲਿਆਂਦੀ।
ਚੱਲ ਫੇਰ ਲਿਆ। ਕਿੱਥੇ ਦਵਾਈ ਹੈ? ਅੱਛਾ ਆਹ ਲਿਆਇਆ
ਹਾਂ।
ਬਾਈ। ਉਰੇ ਬੀਜੀ ਵੀ ਆਰਗੈਨਿਕ ਕਣਕ ਤੇ ਇੱਕ ਸਰੋਂ ਬੀਜੀ ਵੀ ਹੈ। ਇਹ ਬੀਜ ਬਾਈ ਦੂਜਾ ਮਤਲਬ ਜਿਹੜਾ 10 ਕਿਲੋ ਪੈਂਦਾ ਕਣਕ ਦਾ ਕਿੱਲੇ ਦਾ। ਤੁਸੀਂ ਚੈੱਕ ਕਰ ਸਕਦੇ ਬਾਈ ਕਿਹੜੇ ਹਿਸਾਬ ਨਾਲ ਖੇਤ ਭਰਿਆ ਇਹ ਵੀ। ਉਹ ਜਿਹੜਾ ਸਾਹਮਣੇ ਬੀਜ ਆ ਉਹ ਵੀ ਘੱਟ ਪੈਂਦਾ ਬਾਈ, ਉਹ ਵੀ ਤੁਹਾਨੂੰ ਕੋਲ ਜਾ ਕੇ ਦਿਖਾਉਂਗੇ। ਆ ਕਣਕ ਪਰ ਜ਼ਿਆਦਾ ਤਾਂ ਸਪਰੇਅ ਹੀ ਹੋਈਆਂ ਬਾਈ, ਯੂਰੀਆ ਜਾਰੀ ਆ, ਡਾਇਆ, ਹੋਰ ਆਈਟਮਾਂ ਘੱਟ ਪਈਆਂ। ਧਾਨਾ ਮੰਗਣ ਬੂਝਾ ਮਾਰਿਆ ਬਾਈ ਇਹਨੇ, ਦੇਖੋ ਜਿੰਨੇ ਵੀ ਇਹਦੇ ਕਣਕ ਦੇ ਸਿਸਟਮ ਹੈ ਸਾਰੇ। ਬਾਕੀ ਹੁਣ ਝਾੜ ਪਾ ਪਤਾ ਲੱਗੂਗਾ ਬਾਈ। ਅੰਕਲ ਗਿਆ ਉਧਰ ਬਾਈ ਪਾਣੀ ਲੈਣ। ਜੱਗਾ ਕਹਿੰਦਾ 2 ਪੰਪ ਸਪਰੇਅ ਦੇ ਲਾਉਣੇ ਇਹਦੇ ਪਰ।
ਚੱਲਦੀ ਸਪਰੇਅ ਉੱਧਰ। ਆਪਾਂ ਵੀ ਬਾਈ ਲਾ ਕੇ ਆਏ ਸਵੇਰੇ ਸਵੇਰੇ ਸਪਰੇਅ ਦਾ ਪੰਪ।
ਲੈ ਬਾਈ, ਲਿਆਂਦਾ ਮਨੇ ਪਾਣੀ।
ਹੂੰ।
ਆ
ਨਹੀਂ, ਕਣਕ ਪਰੇ ਲਾਉਣਾ ਕਿ ਸਪਰੇਅ ਉਹਦੇ ਪਰ, ਸਰੋਂ ਪਰ ਵੀ?
ਨਾ ਨਾ, ਕਣਕ ਕਣਕ ਪਰ ਲਾਉਣਾ ਮਾੜਾ ਜਾ।
ਉਹ ਸਰੋਂ ਦੇਖ ਕੇ ਆਉਣੀ ਪਰੇ ਵਾਲੀ, ਰੰਗ ਰੂਪ ਕਿਆ ਕਹਿੰਦੀ ਉਹ।
ਆ ਦੇਖ, ਇੱਕ ਦਾਣਾ ਗਿਰਿਆ ਬਸ। ਆ ਦੇਖ ਲੈ ਯਾਰ, ਆਹ ਹੱਦੇ ਹੋ ਗਈ, ਇੱਕ ਦਾਣਾ ਆਹ।
ਬਾਕੀ ਝਾੜ ਦੱਸੂਗਾ।
ਹਾਂ,
ਉਹ ਕਣਕ ਉਹ ਦੇਖ ਕੇ ਆਉਣੀ ਮੜੀ ਸਰੋਂ। ਆਹ ਸਰੋਂ ਹੈਗੀ ਆ ਬਾਈ
ਇਹ ਤਾਂ ਹੇਵਲਾ ਸਰੋਂ ਆਹ।
ਜਿਹੜੀ ਲੋਕਲ ਆਪਣੀ ਇੱਥੇ ਵਾਲੀ। ਉਹ ਦੂਈ ਕਿੱਥੇ ਵਾਲੀ ਅੰਕਲ?
ਹੇਵਲਾ ਹੇਵਲਾ। ਉਹ ਪਤਾ ਹੀ ਨਹੀਂ ਯਾਰ ਕਿੱਥੇ ਦੀ ਆ, ਜੱਗੇ ਨੇ ਫਾਹਾ ਕਰਿਆ ਸੀ ਲੈ ਨਹੀਂ।
ਉਹ ਕਿਤੇ ਹੋਰ ਪਾਸੇ ਦੀ ਸਰੋਂ ਆ ਬਾਈ, ਉਹਦਾ ਪਤਾ ਨਹੀਂ ਹੈਗਾ। ਆਹ ਹੈ ਬਾਈ ਸਰੋਂ ਉਹ, ਦੇਖੋ ਕਿਹੜੇ ਹਿਸਾਬ ਨਾਲ ਬਾਈ ਇਹਨੂੰ ਸਿਸਟਮ ਹੈ ਇਹਦਾ। ਕੋਈ ਖਤਰਨਾਕ ਬੀਜ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਬਾਈ, ਝਾੜ ਦਾ ਇਹਦਾ ਫਰਕ ਹੋਊਗਾ ਦੂਈ ਗਿੱਲ ਤੇ। ਇਹ ਬਾਈ ਬਾਹਰਲਾ ਹੀ ਬੀਜ ਹੈ ਇੱਕ ਤਰ੍ਹਾਂ ਦਾ। ਦੇਖੋ ਕਿਹੜੇ ਹਿਸਾਬ ਨਾਲ ਗੁੱਛੇ ਆਏ ਸਰੋਂ ਨੂੰ। ਲਓ ਜੀ ਬਾਈ, ਨਵਾਂ ਬੀਜ ਸਰੋਂ ਦਾ ਕਰੋ ਚੈੱਕ, ਗੁੱਛਾ ਟਾਈਪ ਵੱਲ ਹੈ ਬਾਈ। ਦੇਖੋ ਕਿਹੜੇ ਹਿਸਾਬ ਨਾਲ ਸਰੋਂ ਲੱਗੀ ਹੈ। ਹੈਰਾਨਗੀ ਦੀ ਗੱਲ ਹੈ ਬਾਈ, ਇਹ ਨਵਾਂ ਬੀਜ ਬਾਹਰ ਵਾਲਾ। ਲੈ ਕਿਆ ਚੀਜ਼ ਆ ਬਾਈ, ਦੇਖੋ।
ਲੈ ਇੰਨੀ ਕਿਤੇ ਦੇਖੀ ਕਿਹੜੀ ਤੱਕੀ ਰਹਿਣੀ ਇੱਥੇ, ਕੁਛ ਵੀ ਨਹੀਂ ਵੈਸੇ ਤਾਂ।
ਥੋੜਾ ਬੀਜ ਵੀ ਜ਼ਿਆਦਾ।
ਅੱਗੇ ਆ ਦੁੱਧ ਪਿਲਾਉਣ ਲੱਗੇ।
ਹਾਂ, ਦੁੱਧ ਉਹ ਹੈ ਮਿਲਕ ਸ਼ੇਕ।
ਭਾਈ ਇੱਕ ਗੱਲ ਆ ਯਾਰ, ਮਨ ਨਹੀਂ ਖੜਦਾ ਬੀਜ ਨੂੰ, ਹੈ ਘੱਟ ਦਾ ਫਾਇਦਾ ਹੀ ਹੈ।
ਰਾਤਾਂ ਮੈਂ ਕਹਿੰਦਾ ਵੀ ਜੱਗੇ ਇਹਨੂੰ ਦੁਬਾਰਾ ਬੀਜ ਦੇ।
ਜੇ ਕਿ ਸਰੋਂ ਦਾ ਕਿੰਨਾ ਬੀਜ ਹੈ?
ਸਰੋਂ 400 ਗ੍ਰਾਮ, ਕਣਕ ਦਾ 8 ਕਿਲੋ।
ਸਰੋਂ ਦਾ ਇੰਨਾ ਕੁ ਬੀਜ ਆ ਬਸ 400 ਗ੍ਰਾਮ ਏ।
ਹਾਂ, ਮਸੀਂ ਸਾਰੇ ਮੋੜ ਲਿਆ ਤੇ ਜਿਹੜੀ ਆਮ ਦੱਸਿਆ ਜਿੱਦਣ ਉਹ ਦੱਸਦੇ ਤੇ ਜਿਹਨਾਂ ਬੀਜਦੇ ਆ, ਉਹ 600 ਗ੍ਰਾਮ 2 ਕਿੱਲੇ ਨੂੰ ਕਹਿੰਦੇ ਆ।
ਬੱਲੇ ਬੱਲੇ ਫੇਰ ਤਾਂ ਰਕਾੜੇ ਤੋੜੇ ਪਾਉਂਦੇ ਬਾਜੇ। ਜੰਗਾ ਝਾੜ ਰਿਹਾ ਜੱਗੇ, ਸਰੋਂ ਵਧੀਆ ਹੈ।
ਸਰੋਂ ਦਾ ਬੀਜ ਵਧੀਆ, ਕਣਕ ਦਾ ਦੇਖਦੇ ਆ ਕਿਆ ਕਹਿੰਦਾ।
ਨਹੀਂ, ਸਰੋਂ ਮਹਿੰਗੀ ਹੈ।
2000 ਰੁਪਏ ਕਿਲੋ ਮਿਲੂਗੀ।
ਬੱਲੇ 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 ਬੱਲੇ। ਆਪਣੇ ਤਾਂ ਹੈ ਨਹੀਂ ਮੈਂ ਕਹਿੰਦਾ ਇੱਧਰ ਇਹ। ਬਾਕੀ ਸਰੋਂ ਆ ਵੀ ਨਹੀਂ ਮਾੜੀ ਬਾਈ, ਇਹ ਵੀ ਪਰਖੀ ਵੀ ਹੈ।
ਇਹ ਤਾਂ ਪਰਖੀ ਵੀ ਚੀਜ਼ ਹੈ ਯਾਰ। ਹੌਲੀ ਹੌਲੀ ਨਾ ਲਾ ਕਿੱਥੇ ਆ, ਮੈਨੂੰ ਪਤਾ ਪਾਣੀ ਤਾਂ ਵਧੂਗਾ 10 ਲੀਟਰ ਬਸ।
ਪਾਣੀ ਘਟੂਗਾ ਮੈਂ ਕਹਿੰਦਾ ਆਪਣਾ। ਅੱਛਾ, ਫੇਰ ਤਾਂ ਇੱਕ ਢੋਲੀ ਆਉਣੀ ਆਪਣੀ।
ਹੁਣ ਭੇਜਦਾ ਪੂਰਾ ਬਾ ਇੱਕ ਢੋਲੀ ਯਾਰ ਉਹ ਲਿਆਉਣਾ, ਅੱਧੀ ਕੁ ਬਾਲਟੀ ਭਰ ਲਿਆਉਣੀ।
ਅੱਧੀ ਕੁ ਬਾਲਟੀ ਸਾਨੇ ਡਿੱਗੀ ਚ ਭਰ ਲਿਓ।
ਚੱਲ ਤਿੰਨ ਪੰਪ ਕੇ ਹੈ। ਆਹੋ,
ਚਲ ਆ ਲੀਕ ਉੱਪਰ ਤੇ
ਆ ਤਾਂ ਇਹਨੇ ਟਾਈਮ ਕੱਢ ਕੇ ਕਰਤੀ, ਬਹੁਤ ਫਰਕ ਰਹਿ ਗਿਆ ਬਾਹਰ ਕੱਢਣੀ।
ਨਹੀਂ, ਇਹਦੇ ਪਰ ਸਪਰੇਅ ਹੀ ਕਰੀ ਆ ਮੈਂ ਕਹਿੰਦਾ ਤਾਂ ਚਾਰ ਪੰਜ ਜਿਹੜਾ ਕੋ ਕਰਿਆ।
ਚੱਕਾਂ।
ਕਸਮਾ।
ਇਹ ਮੈਂ
ਸਰੋਂ ਗਿਰ ਗਈ ਥੋੜੀ ਜਿਹੀ।
ਉਹ ਨਹੀਂ ਗਿਰਦੀ, ਉਹਦਾ ਲੱਕੜ ਪਈ ਐ, ਉਹ ਹਰੇਕ ਪਾਸੇ ਨੂੰ ਕਾਮਯਾਬ ਹੈ ਮੇਰੇ ਹਿਸਾਬ ਨਾਲ।
ਉਹ ਨਹੀਂ ਗਿਰ।
ਬਾਕੀ ਝਾੜ ਦੱਸੋ।
ਥੱਲੇ ਤੇ ਪੰਪ ਚੱਕ ਤੇ ਪੱਧਰੀ ਤਾਂ ਆਪੇ ਪੈ ਜਾਣੀ।
ਇਹ ਲੈ ਤੇਰੇ ਕੋਟ ਪਾਇਆ ਵਾ।
ਕੋਟੇ ਖੱਦਰ ਦਾ ਖੋਲਦੇ ਹੁਣ, ਹੁਣ ਸਿਆਲ ਲੰਘ ਗਿਆ
ਖੋਲਣਾ ਖੋਲਣਾ ਗੋਡਾ ਰਵਾ ਕੱਢ ਮੈਂ।
ਚੱਲ ਬਈ ਆਪਣੇ।
ਆ। ਪਤਾ ਨਹੀਂ ਬਾਈ ਕਿਹੜੇ ਤਰੀਕੇ ਕੇ ਸਪਰੇਅ ਕਰਦਾ ਇਹ, ਆਪਣੇ ਉੱਪਰ ਨੂੰ ਵੀ ਕਮਾ ਲਿਆ।
ਉਹ turbo ਲੱਗ ਗਈ turbo.
ਪੰਪੇ ਬਹੁਤ ਆਵਾਜ਼ ਕਰਨ ਲੱਗ ਗਿਆ, ਪਤਾ ਨਹੀਂ ਕਿਆ ਹੋ ਗਿਆ ਬਾਈ। ਜਹਾਜ਼ ਜਿੰਨੀ ਆਵਾਜ਼ ਕਰਦਾ ਇਸ ਟਾਈਮ, ਪਤਾ ਨਹੀਂ ਰੇਸੇ ਓਵਰ ਦੇਤੀ ਇਹਨੇ। ਉਹ ਸੀਲ ਨਾ ਕਰ ਲਈ।
ਉਹ ਨਹੀਂ
ਲਓ ਜੀ ਬਾਈ, ਜੇਸੀਬੀ ਕੇ ਰੇਹ ਪਾਉਣਾ ਸੌਖਾ ਏ, ਖੜਾਉਣਾ ਔਖਾ ਏ। ਪੂਰੀ ਕਿਆ ਪੰਪ ਵਾਲਾ ਨਾ ਢਿੱਲਾ ਇਹ ਜੇਸੀਬੀ ਵਾਲੇ ਰੇਹ ਦਾ ਪੰਗਾ ਦੱਸ ਗਿਆ ਭਾਈ।
ਲੀਕ ਹੁੰਦਾ ਤੇਲ। ਬਹੁਤ ਸਿਆਪਾ ਇਹਦਾ ਤਾਂ ਯਾਰ।
ਹਾਂ
ਇਹ ਆਉਂਦਾ ਅਸਲ ਗੱਲ ਕਣਕ ਵਾਲੇ ਵਾਢੇ ਜਾਂ ਹੋਵੇ ਜੀਰੀ ਦਾ ਵਾਢਾ, ਵਾਹਿਆ ਵਾ ਨਾ ਹੋਵੇ ਖੇਤ।
ਅੱਛਾ,
ਜੇ ਵਾਹਿਆ ਵਾ ਖੇਤ ਫਿਰ ਤਾਂ ਬਹੁਤ ਲੂਰ ਹੁੰਦੇ ਆ।
ਐਂ ਤਾਂ ਪੂਰੀ ਉਹ ਪਰੇ ਹੌਲੀ ਖੜਾਇਆ, ਇੱਧਰ ਮੇਰੇ ਚ ਭੂਤ ਆ ਗਿਆ ਤਾਂ
ਮੈਂ ਮੰਨਦਾ ਤੇਰੀ ਗੱਲ, ਪਰ ਇਹ ਸਾਲਾ ਸਿਆਪਾ ਬਹੁਤ ਹੈ।
ਮੋਟਾ ਮੋਟਾ ਜਿਹਾ ਖੜਾ ਕੇ ਨਾ ਸੁਹਾਗਾ ਵੀ ਕਰੂਗਾ ਬਾਰਵਾਂ।
ਸੁਹਾਗਾ ਤਾਂ ਕਰਤਾ ਜਾਂਦਾ, ਪਰ ਇਹ ਰੁੜਦਾ ਨਹੀਂ ਨਾ।
ਅੱਛਾ ਜੰਮ ਗਿਆ ਜਿੱਥੇ ਗੋਹਾ ਫਿਕਸ।
ਇਹ ਜੰਮ ਗਿਆ, ਜੰਮ ਗਿਆ, ਗਿੱਲਾ ਹੁੰਦਾ ਨਾ।
ਤਾਂ ਹੀ ਕਹਿੰਦੇ ਲੇਬਰ ਹੌਲੀ ਕੰਮ ਜ਼ਰੂਰ ਕਰਦੀ ਆ, ਪਰ ਤਸੱਲੀ ਆ।
ਹਾਂ, ਤੇ ਉਹਦਾ ਨਾਲ ਉੱਚਾ ਨਹੀਂ ਮੰਨਦਾ।
ਰੇ ਕਿੰਨਾ ਕੁ ਪਿਆ ਪੂਰੀ?
ਇਹ ਤਾਂ ਬਹੁਤ ਪਿਆ।
ਰੇ ਵਾਲੀ ਦਾ ਤਸੱਲੀ ਨਹੀਂ ਕਰਦੀ
ਹਾਂ, ਇੰਨਾ ਰੇ ਤਾਂ ਬੰਦਾ 4 ਕਿੱਲੇ ਚ ਪਾ ਦਿੰਦਾ।
ਬਾਈ। ਰੇ ਵਾਲੀ ਨੇਰੀ ਲਿਆਤੀ, ਥੋਂ ਟਰਾਲੀ ਥੋਂ ਟਰਾਲੀ
ਇਹ ਤਾਂ ਬਹੁਤ,
ਪੂਰੀ ਜ਼ਰੂਰੀ ਹੈ ਇੱਕ ਵਾਰ।
ਇਹ ਤਾਂ 4x4 ਕਰਕੇ ਖਿੱਚ ਲੈਂਦਾ ਇੰਨਾ ਵਾ ਕਰਾ ਕਿੱਥੇ
ਲੈ ਮੈਂ ਪੂਰੀ ਢੇਰੀ 'ਤੇ ਚੜਾ ਕੇ ਤੇਰੇ ਮੂਹਰੇ ਦਾਵਿਆ ਇਹ ਆਪਣੇ ਆਪ ਅੱਜ ਵੀ ਪੂਰੀ।
ਆਪਣੇ ਦਾ ਤਾਂ ਬੈਕ ਕੱਢਣਾ ਨਾ ਅੱਗੇ ਨਾ ਪਿੱਛੇ, ਟੋਚਨ ਬਾਈ ਕੱਢਣਾ ਪੈਣਾ।
ਇਹਦਾ ਫਰਕ ਤਾਂ ਹੈਗਾ ਪੂਰੀ। ਤੂੰ ਮੈਨੂੰ ਹੁਣ ਦੱਸ ਆਪਣੇ ਤਜਰਬੇ ਕਿਵੇਂ ਹੋਣੇ। ਚੱਲ ਤੇਰਾ ਵੀ ਦੇਖਾਂ, ਇੱਕ ਅੱਧਾ ਕਰਾ ਮਾਰ ਕੇ ਹੁਣ ਪੂਰੀ ਕਹਿੰਦਾ ਭਜਾਉਂਦੇ ਹੀ ਬਸ।
ਇਹ ਤਾਂ ਆਰਾਮ ਨਾਲ ਹੋਣਾ ਯਾਰ ਨਾਲ। ਉਧਰ ਉਹ ਲੱਗਿਆ ਹੋਇਆ।
ਉਹ ਪੂਰੀ ਕਿਆ ਕਰੀਏ, ਕਾਣ ਤੇ ਗਏ ਰੇ ਤੇ ਪਰਲਾ ਨਿਊਟਰਲ ਕਰ ਲਈ। ਚੱਲ ਬਾਈ ਤਾਂ ਪਿਆ ਪਿਆ ਹੀ ਹੈ, ਪਰਲਾ ਹੀ ਪਾ ਲਾ ਪਹਿਲਾਂ, ਦੂਆ ਪਾ ਲਾ ਜਾਂ ਪਹਿਲਾਂ, ਜਿਹੜਾ ਮਰਜ਼ੀ ਪਾ ਲੈ। ਹਾਂ ਭਾਈ ਉਹ ਪਰਲੀ ਸਾਈਡ ਕਰਿਆ ਮੈਂ ਪੱਧਰਾ ਬਾਈ। ਟਾਈਮ ਤਾਂ ਲੱਗ ਗਿਆ ਅੱਧਾ ਘੰਟਾ, ਢੇਰੀਆਂ ਬੜੀਆਂ ਦੀਆਂ, ਹੌਲੀ ਹੌਲੀ ਲੱਗਿਆ ਵਾ ਤਾਂ। ਇੰਨੇ ਨੂੰ ਭੂਰੀ ਆ ਗਿਆ ਮਹਾ ਹੁਣ ਭੂਰੀ ਇੱਕ ਵਾਰ ਤੂੰ ਵੀ ਕਰ ਲਾ ਮਾੜਾ ਜਿਹਾ ਡੈਮੋ, ਕਿਉਂਕਿ ਬਾਈ ਹੌਲੀ ਵਾਲਾ ਕੰਮ ਹੈ ਇਹ। ਆ 4x4 ਦੀ ਆ ਮੌਜ ਆ ਬਾਈ, ਵੀ ਫਸਣੇ ਵਾਲਾ ਕੰਮ ਨਹੀਂ ਹੈਗਾ।
ਝੋਟਾ ਏ ਝੋਟਾ। ਧੋਣਾ ਬਾਈ ਇੱਕ ਵਾਰ ਇਹ ਚੰਗੀ ਤਰ੍ਹਾਂ ਰੇਹ ਤੇ ਪਾਉਣ ਤੇ ਬਾਅਦ ਮਾ ਗੋਹਾ ਤੁਹਾਨੂੰ ਪਤਾ ਮਾੜੀ ਚੀਜ਼ ਆ, ਜਿੱਥੇ ਲੱਗ ਜਾਵੇ ਬਾਈ ਜਰ ਪਾ ਦਿੰਦਾ ਫਿਰ। ਉਹ ਚੌਥਾ ਹੀ ਲਾਤਾ। ਪੂਰੀ ਨੂੰ ਵੀ ਬਾਈ ਤਜਰਬਾ ਪੂਰਾ ਰੇਹ ਰੂ ਦਾ, ਇਹ ਵੀ ਖੜਾਉਂਦਾ ਰਹਿੰਦਾ ਏ। ਪੂਰੀ ਨੇ ਮੈਨੂੰ ਪਹਿਲਾਂ ਹੀ ਦੱਸਤਾ ਤਾ ਵੀ ਬਹੁਤੀ ਮਿੱਟੀ ਨਾ ਚੱਕੀ ਨਹੀਂ, ਖੇਤ ਉੱਚਾ ਨੀਵਾਂ ਹੋ ਜਾਣਾ ਬਾਈ, ਕਿਉਂਕਿ ਲੇਜ਼ਰ ਵੱਜਿਆ ਪਿਆ ਇਹ। ਇਹ ਬਾਈ 17 ਟਰਾਲੇ ਪਾਏ ਤੇ ਪਤਾ ਨਹੀਂ 16 17 ਮਸ਼ੀਨ ਗੇਲ, ਬਾਕੀ ਜਿਹੜੇ ਦੂਏ ਆ ਉਹ ਤਾਂ ਸਹੀ ਆ, ਬਸ ਇਹੀ ਖੜਾਉਣੇ ਪੈਣੇ 16 17 ਟਰਾਲੇ ਜਿਹੜੇ ਹੈਗੇ। ਤੇ ਇੱਕ ਤਾਂ ਨਾ ਬਾਈ ਕਈ ਵਾਰ ਗੋਹਾ ਨਾਲੇ ਚੜ ਜਾਂਦਾ, ਉਤਰਦਾ ਨਹੀਂ ਹੈਗਾ। ਲਓ ਜੀ ਬਾਈ, ਪੂਰੀ ਦੇ ਵੀ ਪੈ ਗਿਆ ਹੱਥ ਟਰੈਕਟਰ, ਗੇਰਾਂ ਗੂਰਾਂ ਦੀ ਸਮਝ ਆ ਗਈ ਇੰਨੇ 'ਚ। ਇੱਕ ਹੈ ਬਾਈ ਮਹਿੰਦਰਾ ਦੇ ਬਸ ਵਾਲੇ ਧੂੰਆਂ ਨਹੀਂ ਮਾਰਦੇ, ਪਤਾ ਨਹੀਂ ਚਾਰ ਸਿਲੰਡਰ ਟਰੈਕਟਰ ਆ ਬਾਈ, ਅਕਸਰ ਨੂੰ ਧੂੰਆਂ ਤਾਂ ਮਾਰਦੇ ਹੀ ਨਹੀਂ ਹੈਗੇ। ਧੂੰਏ ਵਾਲੀ ਪਤਾ ਨਹੀਂ ਇਹਨਾਂ ਦੀ ਨਾੜੇ ਬੰਦ ਕਰੀ ਹੁੰਦੀ ਹੈ। ਚਾਰ ਸਿਲੰਡਰ ਟਰੈਕਟਰ ਆ ਬਾਈ, ਦੇਖ ਲਓ, ਧੂੰਆਂ ਜਮਾ ਵੀ ਨਹੀਂ। ਚਾ ਲੋਡ 'ਤੇ ਚਲਾ ਲਓ ਜਾਂ ਹੌਲੀ, ਵਿੱਚੇ ਨਾੜ ਗੈਪ ਕਰਤੀ ਕੋਈ ਧੂੰਏ ਵਾਲੀ ਕੰਪਨੀ ਨੇ। ਇਹਦਾ ਬਾਈ ਜਿੰਨਾ ਪੁਰਾਣਾ ਹੋਵੇ ਦੇਸੀ ਦੇ 1 ਜਾਂ 2 ਸਾਲ, ਉਨਾ ਜ਼ਿਆਦਾ ਵਧੀਆ ਹੁੰਦਾ। ਜੇ ਤਾਜ਼ਾ ਤਾਜ਼ਾ ਹੋਵੇ ਫੇਰ ਘੱਟ ਕੰਮ ਕਰਦਾ। ਲਓ ਜੀ ਬਾਈ, ਕਰਾਹ ਮਾਰਨ ਤੋਂ 12ਵਾਂ ਹਲਾਂ ਨੂੰ ਜੋੜਤਾ ਝੋਟਾ, 11 ਹਲ ਦੂਆ ਆਈ 11 ਹਲ ਬਾਈ, 4x4 1500 ਚੱਕਰ, ਐਨ ਨਜ਼ਾਰੇ ਗੱਲ, ਵਧੀਆ ਕੰਮ ਹੋ ਰਿਹਾ ਬਾਈ। ਐ ਰਲਾਤਾ ਰੇ ਸਾਰੇ ਹੀ ਵਿੱਚ ਬਾਈ, ਇੱਕ ਵਾਰ ਦੂਰ ਬਾਹਰਣਾ, ਬਾਕੀ ਰੇ ਆ ਵੀ ਰਿਹਾ ਹਲੇ ਬਾਈ, ਉਹ ਟਰਾਲੀ ਆਈ ਇੱਕ।
ਬਾਈ ਲੇਜ਼ਰ ਕਰਾ ਮਾਰਿਆ ਪਿਆ ਹੇਠਾਂ ਤੇ ਫੁੱਲ ਗੈੜਾ ਨਿਕਲਦਾ।